ਰੋਟੀ ਪਾਤੀ, ਦੇਖ ਲਾ ਕਿਤੇ ਚਾਹ ਹੀ ਨਾ ਘਟ ਜੇ, ਬਥੇਰੀ ਐ।
ਕੁੜੇ ਪੁੱਤ ਬੱਬੂ।
ਹਾਂ ਬੇਬੇ।
ਚਾਪੜ ਨੀ ਪੁੱਤ ਥਿਆ ਕਿੱਥੇ ਰੱਖਤਾ ਤੈਨੇ?
ਬੇਬੇ, ਤੈਨੂੰ ਹੁਣ ਨੀ ਚਾਪੜ ਤੇ ਆਉਂਦਾ, ਉਹ ਤਾਂ ਮੈਂ ਕੱਲ ਹਾਰਾ ਢੱਕਣ ਲੱਗੀ ਸੀ, ਉਦੋਂ ਹੀ ਟੁੱਟ ਗਿਆ ਜੈ ਖਾਣ ਦਾ ਮੇਰੇ ਤੋਂ। ਬੇਬੇ।
ਹਾਂ ਪੁੱਤ।
ਐ ਕਰਦੇ ਆ, ਤਾਂਸਲੇ ਨਾਲ ਹੀ ਢੱਕ ਦਿੰਨੇ ਆ ਹਾਰਾ ਹੁਣ, ਆ ਚੱਕੋ।
ਠੀਕ ਹੈ ਪੁੱਤ।
ਬੇਬੇ, ਆ ਲਾਉਣੀਆਂ ਹੋਰ ਪਾਥੀਆਂ ਜਿਹੀਆਂ ਚ?
ਕੁੜੇ ਪੁੱਤ, ਬਸ ਪੁੱਤ, ਹੋਰ ਨੀ ਲਾਉਣੀਆਂ ਪੁੱਤ, ਆ ਤਾਂ ਧੋ ਦਿੰਦੀ, ਕੱਲ ਦਾ ਖੋਆ ਕੱਢਿਆ ਪਿਆ, ਖਰਾਬ ਹੋ ਜੂਗੀ।
ਉਹ ਬੇਬੇ, ਮੈਂ ਨਾ ਇਹ ਚ ਪਾਣੀ ਤਾਂ ਪਾਇਆ ਸੀ, ਕੜਾਹੀ ਨੂੰ ਜਰਜੀ ਵਾਲੀ ਲੱਗੀ ਪਈ ਆ, ਮੈਂ ਕਿਹਾ ਚੱਲ ਆ ਰੋੜਾ ਜਾ ਮਾਰ ਕੇ ਸਾਫ਼ ਕਰ ਦੂੰਗੀ।
ਪੁੱਤ ਮੈਂ ਤਾਂ ਚੱਕੀ ਨੀ ਗਈ ਨਾ, ਤਾਂ ਕਰਕੇ ਫਿਰ ਮੈਂ ਚੱਕੀ ਨੀ, ਮੈਂ ਚੱਲ ਆਪੀ ਕਰ ਦੂਗੀ ਬੱਬੂ ਸਾਫ।
ਹੋ ਕੋਈ ਨੀ, ਕੋਈ ਨੀ ਬੇਬੇ, ਮੈਂ ਕਾਹਦੇ ਵਾਸਤੇ ਆ, ਮੈਂ ਆਪੇ ਕਰ ਦੂੰਗੀ, ਦੇਖੀ ਮਿੰਟ ਚ ਦੀ ਸਾਰੇ।
ਠੀਕ ਹੈ ਪੁੱਤ, ਨਾਲੇ ਪੁੱਤ ਖੇਤ ਰੋਟੀ ਦਿਆ ਮੁੰਡੇ ਨੂੰ ਜਾ ਕੇ, ਤੈਨੂੰ ਪਤਾ ਕਿੰਨਾ ਗਰਮ ਸੁਭਾਅ ਮੁੰਡੇ ਦਾ।
ਲੈ। ਬੇਬੇ, ਗਰਮ ਸੁਭਾਅ ਤਾਂ ਹੈਗਾ, ਹੁਣ ਮੈਂ ਘਰ ਦਾ ਕੰਮ ਕਰਾਂ ਕਿ ਰੋਟੀ ਫੜਾਉਣ ਜਾਵਾਂ? ਬਾਹਲੀ ਠੰਡ ਐ, ਆਪੇ ਆ ਕੇ ਖਾ ਲੈਣਗੇ।
ਚੱਲ ਕੋਈ ਨਾ ਪੁੱਤ, ਘਰ ਦਾ ਕੰਮ ਥੋੜਾ ਬਹੁਤਾ ਹੋਗਾ ਮੈਂ ਕਰ ਲੂੰਗੀ, ਤੂੰ ਆਪਣਾ ਖੇਤ ਜਾ ਤੇ ਰੋਟੀ ਫੜਾ ਕੇ ਆ ਮੁੰਡਿਆਂ ਦੀ।
ਤੁਹਾਡੇ ਨਾਲ ਚਾਰ ਚਾਰ ਮਾਰਨੂਗਾ ਮੈਂ ਕੰਨ ਦੀ ਜੜ 'ਚ ਹੈ। ਤੜਕੇ ਨਿਕਲ ਜਾਂਦੇ ਹੋ ਖੇਡਣ ਵਾਸਤੇ, ਤੁਹਾਨੂੰ ਉਦੋਂ ਪਤਾ ਲੱਗਣਾ ਜਦੋਂ ਐਡੇ ਐਡੀਆਂ ਨਲੀਆਂ ਵਗਣ ਲੱਗ ਗਈਆਂ। ਚਲ ਐਂ ਕਰੋ, ਜਾਂ ਦਾਦੀ ਕੋਲ ਵਗ ਜਾਓ, ਰਜਾਈ 'ਚ ਬਹਿ ਕੇ ਰੋਟੀ ਖਾ ਲਓ। ਜਾਂ ਵਗ ਜਾਓ।
ਆ ਜਾ ਪੁੱਤ, ਆ ਜਾ ਪੁੱਤ, ਮੈਂ ਖਵਾਉਂਗੀ ਸਾਨੂੰ ਰੋਟੀ, ਚਲੋ ਪਹਿਲਾਂ ਅੰਦਰ ਚੱਲੋ।
ਬੇਬੇ, ਬਾਹਰ ਨਾ ਨਿਕਲਣ ਦੇਈਂ ਇਹਨਾਂ ਨੂੰ ਦੁਬਾਰੇ।
ਨਾ ਪੁੱਤ, ਕੋਈ ਨਿਕਲਣ ਦਿੰਦੀ, ਠੰਡ ਬਹੁਤ ਆ ਪੁੱਤ, ਚਲੋ ਅੰਦਰ ਚੱਲੋ।
ਸਾਰੀ ਦਿਹਾੜੀ ਹੁਰਲ ਹੁਰਲ ਕਰਦੇ ਫਿਰਦੇ ਰਹਿੰਦੇ ਆ। ਆਏ ਹਾਏ, ਜੈ ਖਾਨ ਦਾ ਨਾ ਮਾੜਾ ਜਿਹਾ ਰੋਟੀ ਦਾ ਟੁੱਕ ਲੰਘਾ ਲਾ, ਉਹਦੀ ਤੇਜ਼ਾਬ ਬਣ ਜਾਂਦਾ ਆ। ਇੱਕ ਮੇਰਾ ਬੰਦਾ ਗਾ, ਜਾਂ ਤਾਂ ਡੰਗਰਾਂ 'ਚ ਡੰਗਰ ਹੋਇਆ ਰਹਿੰਦਾ ਜਾਂ ਖੇਤ 'ਚ ਤੁਰਿਆ ਫਿਰਦਾ ਰਹਿੰਦਾ, ਟੱਬਰ ਦਾ ਭੋਰਾ ਖਿਆਲ ਨਹੀਂ। ਐਂ ਕਰਦੀ ਆ, ਰੋਟੀ ਲੈ ਕੇ ਜਾਂਦੀ ਆ, ਛੋਟੇ ਨੂੰ ਕਹਿੰਦੀ ਆ ਵੀ ਭੋਰਾ ਦਵਾਈ ਦਵਾ ਕੇ ਲਿਆ, ਤੇਰੇ ਭਰਾ ਕੋਲ ਤਾਂ ਟਾਈਮ ਨਹੀਂ ਹੈਗਾ। ਹਾਏ ਹਾਏ, ਜੈ ਖਾਨ ਦਾ ਕਾਲਜਾ ਜਿਹਾ ਮੱਚੀ ਜਾਂਦਾ ਰਹਿੰਦਾ।
ਆਇਆ ਤਾਇਆ, ਰੇਹ ਤਾਂ ਪੈ ਗਈ।
ਚੱਲ ਭਾਈ, ਚੱਲ ਭਾਈ, ਪੈ ਗਈ ਰੇਤ ਤਾਂ। ਹਾਂ।
ਅੱਜ ਕੇ ਤੀਜਾ ਰੇਹ ਪਾਤਾ ਆਪਾਂ ਨੇ।
ਹਾਂ ਜੀ ਹਾਂ, ਤੀਜਾ ਰੇ।
ਨਾਲੇ ਕਣਕ ਵੀ ਵਧੀਆ ਹੋ ਗਈ।
ਹਾਂ, ਖੱਬੀ ਖਾਨ ਹੋ ਗਈ ਜੀ।
ਆ ਰੱਬ ਦਾ ਧੁੱਪ ਵੀ ਨਹੀਂ ਕੱਢਦਾ।
ਲੈ, ਇਹਦੀ ਮਰਜ਼ੀ ਆ ਜੀ।
ਠੰਡੇ ਬਹੁਤ ਕਰ ਰੱਖੀ ਐਤਕੀ ਤਾਂ।
ਲੈ, ਜੇ ਠੰਡ ਹੋਊਗੀ ਤਾਂ ਕਣਕਾਂ ਵਧਣਗੀਆਂ ਜੀ।
ਉਹ ਬਾਬਰੇ, ਮਾਰੀ ਡਾਂਗ ਗਿੱਟਿਆਂ ਚ ਇਹਨਾਂ ਦੇ। ਆਏ ਓਏ, ਓ ਯਾਰ ਇੱਧਰ ਆਉਣੇ ਕਿਉਂ ਦਿੰਦਾ ਹੁਣਾ ਤੂੰ ਖਾਗਣਾ? ਤੇਰਾ ਖੇਤ ਖਸਮਾ ਪਹਿਲਾਂ ਉਹਦਾ ਉੱਥੀ ਮੋੜ ਦਿਆ ਕਰਤਾ।
ਉਹ ਬਾਈ, ਮੈਂ ਸਾਰੀ ਰਾਤ ਦਾ ਉਰੇ ਬੈਠੇ ਆ।
ਅੱਛਾ।
ਹੁਣ ਮੋੜਦਾ ਇਹ ਗਾਂ ਉੱਤੋਂ ਦੀ ਆ ਜਾਂਦੀਆਂ ਨੇ ਸਾਰੀਆਂ ਇਕੱਠੇ, ਢੱਠੇ ਢੁੱਠੇ ਨੇ ਜਿਹੜੇ ਛੱਡ ਰੱਖੇ ਨੇ, ਉੱਤੋਂ ਦੀ ਆ ਜਾਂਦੇ ਨੇ।
ਹਾਂ। ਉਹ ਯਾਰ ਪਤਾ ਗੱਲ ਕੀ ਆ, ਤਾਰ ਫੇਰਨੀ ਪਊ ਆਪਾਂ ਨੂੰ, ਮੈਂ ਤਾਂ ਬਈ ਜਾੜਾ ਬਹੁਤ ਕਰ ਦੇਣਗੇ। ਆਪਾਂ ਐ ਕਰਦੇ ਆ, ਸਾਂਝੇ ਪੈਸੇ ਲਾ ਕੇ ਖੰਭੇ ਖੁੰਬੇ ਕੱਢ ਲੈਣੇ, ਨਾਲੇ ਤਾਰਾਂ ਪਾ ਦਾਂਗੇ।
ਹਾਂ, ਫਿਰ ਨਾ ਜਿਹੜੇ ਆ 20 ਕਿੱਲੇ ਦਿੱਤੇ ਹੋਏ ਨੇ ਆਪਣੇ ਗਊਸ਼ਾਲਾ ਨੂੰ, ਉਹ ਛੱਡਣ ਗਏ ਤੇ ਉਹ ਛੱਡਣ ਨਹੀਂ ਦਿੰਦੇ ਹੈਗੇ।
ਹਾਂ।
20 ਕਿੱਲੇ ਕਾਸ ਵਾਸਤੇ ਦਿੱਤੇ ਨੇ ਇਹ?
ਉਹ ਯਾਰ ਫਿਰ ਤਾਂ ਉਹੀ ਗੱਲ ਐ, ਬਾਣੀ ਐ ਇਹਦਾ ਪਾ ਕੇ ਛੋਲਿਆਂ ਦੀ ਮੁੱਠੀ ਗਊ ਛੱਡੀ ਮਾਂ ਹੁੰਦੀ ਐ।
ਹਾਂ,
ਵੀ ਆਪਦੇ ਪਿਓ ਨੂੰ ਤਾਂ ਬੰਨ ਲਓ ਜਿਹੜੇ ਉਰੇ ਜਾੜਾ ਕਰਦੇ ਫਿਰਦੇ ਨੇ, ਫਿਰ ਕਹਿੰਦੇ ਜ਼ਿਮੀਂਦਾਰ ਡਾਂਗਾਂ ਮਾਰਦੇ ਨੇ। ਹੁਣ ਦੱਸ ਅਸੀਂ ਕੀ ਕਰੀਏ, ਆਪਦਾ ਜਾੜਾ ਕਰਾਈ ਚੱਲੀਏ ਅਸੀਂ ਉਰੇ?
ਬਾਈ ਗੱਲ ਤਾਂ ਤੇਰੀ ਸਹੀ ਹੈ ਕੁੰਡਿਆ ਇਹ।
ਹੋਰ ਯਾਰ ਇਹਦਾ ਕੁਝ ਕਰਨਾ ਪਊ। ਆਪਾਂ ਐ ਕਰਦੇ ਆ, ਅੱਜ ਪਿੰਡ 'ਚ ਇਕੱਠ ਕਰ ਲੈਂਦੇ ਆ।
ਅੱਛਾ,
ਇੱਕ ਤਾਂ ਆਪਣੇ ਪਿੰਡ ਜਿਹੜੀਆਂ ਗਾਈਆਂ ਗੂਈਆਂ ਛੱਡਦੇ ਨੇ, ਪਹਿਲਾਂ ਚੋ ਲੈਂਦੇ ਨੇ, ਜਦੋਂ ਵਿਚਾਰੀ ਰਲਦੀ ਨਹੀਂ ਫਿਰ ਪਿੰਡ 'ਚ ਛੱਡ ਦਿੰਦੇ ਨੇ।
ਹਾਂ
ਇਹਨਾਂ ਨਾਲ ਤਾਂ ਇਹਨਾਂ ਨੂੰ ਲਾਵਾਂਗੇ ਜੁਰਮਾਨਾ, ਸਰਪੰਚ ਨਾਲ ਗੱਲ ਕਰ ਲੈਂਦੇ ਆਪਾਂ ਅੱਜ।
ਇਹ ਠੀਕ ਹੈ।
ਜਿਹੜੇ ਹੋਰੇ ਨੇ ਡੰਗਰ ਨਾਲ ਇਹਨਾਂ ਨੂੰ ਚਾੜ ਕੇ ਟਰਾਲੀ 'ਚ ਅੱਜ ਗਊਸ਼ਾਲਾ ਛੱਡੇ ਆਉਣੇ ਆਪਾਂ। 20 ਕਿੱਲੇ ਦਿੱਤੇ ਨੇ ਚਰਾਂਦ ਨੂੰ ਆਪਣੇ ਗਊਸ਼ਾਲਾ ਨੂੰ, ਕਾਹਦੇ ਵਾਸਤੇ ਦਿੱਤੇ ਨੂੰ?
ਹਾਂ ਸਹੀ ਗੱਲ ਹੈ
ਇਸੇ ਵਾਸਤੇ ਹੀ ਨੇ।
ਕੁੰਡਿਆ, ਗੱਲ ਤਾਂ ਸਹੀ ਹੈ ਤੇਰੀ।
ਹੋਰ ਬਾਈ ਯਾਰ ਚੱਲ ਮੈਂ ਜਾਨਾ ਯਾਰ ਫਿਰ, ਰੇਰੂ ਜੀ ਪਾਉਣ ਲੱਗ ਰਹੇ ਇਸ ਤਾਂ।
ਅਰੇ ਅਰੇ ਹੋ ਗਈ ਪੂਰੀ?
ਰੇ ਹੋਊਗੀ ਬਸ, ਅੱਜ ਲਾਸਟ ਪਾਤੀ, ਤੀਜੀ ਰੇਹ ਤੀ ਬਸ, ਵਧੀਆ ਹੋਈ ਕਣਕ।
ਅੱਛਾ, ਆ ਚੋਲੀ ਘੱਟ ਹੈ, ਅਸੀਂ ਵੀ ਪਾਉਣਾ ਲਾਸਟ ਰੇ ਸਾਡਾ ਹੈ।
ਹੋਰ
ਚੋਲ।
ਝੋਲੀ ਲੈ ਕੇ ਜਾਣੀ ਐ? ਕੋਈ ਨਹੀਂ, ਲੈ ਜੀ ਲੈ ਜੀ, ਅੱਧੇ ਘੰਟੇ ਤੱਕ ਆ ਜੀ, ਬਸ ਪਾਤੀ ਹੋਣੀ ਰੇ ਤਾਂ।
ਹਾਂ ਹਾਂ, ਠੀਕ ਹੈ
ਹਾਂ ਠੀਕ ਹੈ, ਜੇ ਆ ਗਏ ਨਾ ਇੱਧਰ ਹੀ ਮੋੜਦੀ ਡੰਗਰਾ।
ਠੀਕ ਹੈ ਠੀਕ ਹੈ।
ਹਾਂ ਚੰਗਾ। ਨਾ ਮੇਰੇ ਸਾਲੇ ਨੇ ਡੰਗਰਾਂ ਨਹੀਂ ਲਹੂ ਪੀ ਰੱਖਿਆ ਗਿਆ ਹੁਣ। ਮੈਨੂੰ ਤਾਂ ਲੱਗਦਾ ਹੁਣ ਰਾਤ ਨੂੰ ਵੀਰੇ ਰਾਖੀ ਕਰਨੀ ਪਿਆ ਕਰੂਗੀ।
ਤਾਇਆ, ਜਦ ਰੱਬ ਧੁੱਪ ਕੱਢ ਲਿਆ ਆਪਾਂ ਸਪਰੇਅ ਕਰ ਦਈਏ।
ਹਾਂਜੀ। ਉਹ ਸਪਰੇਅ ਕਰਦੀ ਹੈ ਫਿਰ ਕੱਢੇ ਤਾਂ ਸਪਰੇਅ ਤਾਂ ਬਥੇਰਾ ਜੀ ਕਰਦਾ।
ਉਹ ਠੰਡ ਤੋਂ ਡਰ ਲੱਗਦਾ ਸਪਰੇਅ ਕਰਨ ਵੇਲੇ।
ਹੋਰ।
ਉਹ ਪਾਤੀ ਤਾਂ ਰੇ।
ਹਾਂਜੀ ਪਾਤੀ ਜੀ।
ਅੱਛਾ ਚੱਲ ਵਧੀਆ, ਝੱਟ ਮਾਰ ਲਈ ਤੁਸੀਂ ਨੇ।
ਵਧੀਆ। ਹਾਂ ਤੇਰਾ
ਕਿੱਧਰ ਗਿਆ ਦੀ?
ਉਹ ਮੈਂ ਤਾਂ ਬਾਈ ਖਾਗੜ ਮੋੜਨ ਗਿਆ ਸੀ ਯਾਰ, ਉਧਰੋਂ ਪਰਲੇ ਕਿੱਲੇ 'ਚ ਵੜ ਰਹੇ ਤੇ।
ਉਹ ਤੇਰਾ ਕੀ ਖਾਂਦੇ ਨੇ?
ਉਹ ਖਾਂ ਤੇ ਗੇੜਾ ਦਾ ਮਾਰ ਕੇ ਜਾ ਕੇ ਤਾਂ ਦੇਖ, ਜਿਵੇਂ ਸਾਲਾ ਰੀਪਰ ਲਾਇਆ ਹੁੰਦਾ ਨਾ, ਐ ਐ ਜਮੀ ਥੱਲੇ ਲਾਤੀ ਕਣਕ।
ਉਹ ਜਿੰਨਾ ਉਹਨਾਂ ਰਲਿਆ ਹੋਇਆ ਖਾ ਜਾਣਗੇ।
ਉਹ ਫਿਰ ਬਾਈ ਉਹੀ ਲਿਆ ਕੇ ਛੱਡ ਦਿੰਨੇ ਆ ਉਰੇ, ਕਾਹਨੂੰ ਗਊਸ਼ਾਲਾ ਵਿਚਾਰੇ ਭੁੱਖੇ ਮਰਦੇ ਨੇ, ਉਰੇ ਛੱਡ ਦਿੰਦੇ ਲਿਆ ਕੇ ਜਾਂ ਤਰਸ ਆਉਂਦੇ।
ਉਹਨਾਂ ਤੇਰੀ ਭਰਜਾਈ ਆਈ।
ਉਹ ਭਰਜਾਈ ਤਾਂ ਆ ਜਾਊਗੀ, ਢਿੱਲ ਮੱਠ ਹੋ ਗਈ ਹੋਣੀ ਕੋਈ ਭਰਜਾਈ ਨੂੰ ਮਾੜੀ ਮੋਟੀ।
ਕੀ ਗੱਲ ਕੁੰਡਿਆ, ਤੈਨੂੰ ਬਾਹਲਾ ਹੇਜ ਜਾਂਦਾ ਭਰਜਾਈ ਦਾ?
ਉਹ ਨਾ ਨਾ ਤਾਇਆ, ਇਹੀ ਜੀ ਤਾਂ ਕੋਈ ਗੱਲ ਨਹੀਂ ਹੈਗੀ।
ਕੁੰਡਿਆ, ਇਹ ਤਾਂ ਮੇਰੀ ਸਾਰੀ ਉਮਰ ਲੰਘ ਗਈ, ਤੂੰ ਭਰਜਾਈਆਂ ਦੇ ਹੇਜ ਚ ਨਾ ਹੈ, ਇੱਥੇ ਕੋਈ ਸਾਕ ਸੁੱਕ ਨਹੀਂ ਕਰਾਂਦੀ। ਮੇਰੀ ਐਂ ਉਮਰ ਲੰਘ ਗਈ, ਮੈਂ ਪਾਣੀ ਭਰਦਾ ਹੀ ਮਰ ਗਿਆ।
ਉਹ ਨਾ ਨਾ ਤਾਇਆ, ਫਿਰ ਕੀ ਹੋ ਗਿਆ ਸੀ, ਹੈ ਤਾਂ ਗਿਆ 20 ਕਿੱਲੇ ਆਉਂਦੇ ਨੇ ਆਪਣਾ ਤਾਂ ਉਹੀ ਬਣ ਜਾਊ, ਉਹਨਾਂ ਟੈਨਸ਼ਨ ਲਿਆ ਕਰ ਤੂੰ।
ਉਹਨਾਂ
ਪਰ ਮੇਰੀ ਗੱਲ ਸੁਣੋ, ਕੱਖ ਤਾਂ ਆਪਾਂ ਫੇਰ ਵੜ ਲਾਂਗੇ, ਥੋੜਾ ਡੋਲਾ ਲਿਆਨੇ ਆ।
ਉਹ ਕਾਹਨੂੰ ਬਾਈ ਯਾਰ, ਤੂੰ ਹੋਰੇ ਗੱਲਾਂ ਮਾਰਨ ਲੱਗਾ, ਹਰਾ ਵੱਢ ਲੈਣ ਚੰਗਾ, ਇੰਨੇ ਭਰਜਾਈ ਆ ਜੂਗੀ ਨਾਲੇ। ਆਇਆ ਤਾਇਆ।
ਚਲ ਆ ਜਾਓ ਫਿਰ, ਆ ਜਾਓ।
ਉਹ ਤੈਨੂੰ ਕਿੰਨੇ ਵਾਰ ਤਾਂ ਕਿਹਾ ਤਾਇਆ ਆ ਜਾਇਆ ਕਰ ਤੂੰ, ਰੋਟੀ ਰੋਟੀ ਨੂੰ ਪਰਵਾਹ ਨਾ ਕਰਿਆ ਕਰ, ਫਿਰ ਕੀ ਹੋ ਗਿਆ ਜੇ ਰਿਸ਼ਤਾ ਨਹੀਂ ਹੋਇਆ?
ਉਹ ਮਹਾ ਰੋਟੀ ਆਈ ਨਹੀਂ
ਉਹ ਆ ਜੂਗੀ ਬਾਬਾ, ਕੋਈ ਨਹੀਂ।
ਕਤੂਏ ਨਾਲ ਸਾਰੀਏ
ਉਹ ਤੂੰ ਆ ਤਾਂ ਮੇਰੀ ਅੱਖਾਂ ਭੰਨਦੀ ਯਾਰ ਇੰਨਾ, ਤੂੰ ਅੱਖ ਤਾਂ ਤੁਹਾਨੂੰ ਬਚਾਉਣੀ ਨਹੀਂ ਆਉਂਦੀ ਅੰਦਰੋਂ ਪਰੇ ਲੈ ਕੇ ਜਾਂਦਾ ਮੈਂ ਤਾਂ ਮੰਜਾ।
ਉਹ ਖੜ ਜਾ ਤਾਇਆ, ਖਵਾਵਾਂਗੇ ਰੋਟੀ ਤੈਨੂੰ।
ਲੈ ਹੋ ਆ ਗਈ ਭਰਜਾਈ ਵੀ, ਕਹਿੰਦੇ ਆਈ ਨਹੀਂ ਹੈਗੀ, ਭੁੱਖੇ ਮਾਰਤੇ ਉਹ ਆ ਗਈ।
ਉਹ ਦੇਖੀ, ਉਹ ਅੱਖੇ ਕੱਢਤੀ ਦੀ। ਉਹ ਆ ਗਈ ਰੋਟੀ।
ਭੁੱਖੇ ਮਾਰਤੇ ਨਾ, ਹਾਲ ਤੱਕ ਰੋਟੀ ਨਹੀਂ ਆਈ।
ਓਏ ਆ ਗਈ ਰੋਟੀ।
ਲੈ ਫੜ, ਆਜੋ ਆਜੋ ਰੋਟੀ ਖਾ ਲਓ।
ਅੱਜ ਬਾਹਲੀ ਲੇਟ ਹੋ ਗਈ।
ਵੇ ਕੀ ਕਰਾਂ, ਆ ਜੈ ਖਾਨ ਦਾ ਇੱਕ ਤਾਂ ਤੇਜ਼ਾਬ ਜਿਹਾ ਬਣ ਗਿਆ ਤੇ ਉੱਤੋਂ ਨਿਆਣਿਆਂ ਨੇ ਤੰਗ ਕਰ ਮਾਰਿਆ। ਤੂੰ ਨਾ ਮੇਰੀ ਗੱਲ ਸੁਣ, ਆ ਦੋ ਰੋਟੀਆਂ ਖਾ, ਖਾ ਕੇ ਮੈਨੂੰ ਦਵਾਈ ਦਵਾ ਲਿਆ।
ਮੈਂ ਕਿਹੜੀਆਂ ਗੱਲਾਂ ਕਰਦੀਆਂ? ਉਹ ਮੈਂ ਮੂਣਕ ਜਾਣਾ, ਪੰਪ ਖਰਾਬ ਹੋ ਰਿਹਾ ਸਪਰੇਅ ਵਾਲਾ।
ਦੱਸ
ਮੈਂ ਤੈਨੂੰ ਕਿਹਾ ਸੀ ਨਾ ਬਾਈ ਭਰਜਾਈ ਢਿੱਲੀ ਹੋਣੀ।
ਉਹ ਕਿ ਥੋੜੀ ਸਕੀਮ ਤਾਂ ਨਹੀਂ ਸਾਨੂੰ ਭੁੱਖੇ ਮਾਰਨ ਦੀ?
ਹੋਰ
ਲੈ ਸਾਡੀ ਕਾਹਦੀ ਸਕੀਮ ਹੈ ਬਾਈ? ਲੈ ਬਾਪਾ ਵੀ ਮੈਨੂੰ ਪਤਾ ਸੀ ਵੀ ਤੂੰ ਢਿੱਲੀ ਐ।
ਮੈਨੂੰ ਕਿੱਥੇ ਪਤਾ, ਇਹ ਤਾਂ ਆਪ ਤੇਰੇ ਨਾਲ ਆਇਆ ਜਵਾਕ ਤੜਕੇ ਦਾ ਖੇਤ ਹੈ। ਇਹ ਤਾਂ ਮਗਰੋਂ ਮੈਂ ਨਾ ਬਥੇਰੇ ਲੱਭੇ, ਬਥੇਰੇ ਭਾਲੇ ਮੈਂ, ਮੈਨੂੰ ਤਾਂ ਕਿਤੇ ਨੀ ਉਹ
ਆ ਤਾਈ ਨੂੰ ਫੜਾ ਦੇ ਰੋਟੀ।
ਲੈ ਭਾਬੀ ਤਾਏ ਨੂੰ ਫੜਾ ਦੇ ਪਹਿਲਾਂ ਰੋਟੀ, ਲੈ ਆ ਫੜਾ ਦੇ।
ਕੈਪਸੂਲ ਜਿੱਥੇ ਆਏ ਹੈਗੇ। ਲੈ ਫੜਾ ਉਰੇ। ਹੋਰ ਲੈ ਤਾਂ ਰੋਟੀ।
ਆ ਲੈ ਬਾਈ ਤੁਸੀਂ ਖਾ ਲਓ, ਮੈਂ ਤਾਂ ਐਂ ਕਰਦਾ, ਨਾਲੇ ਤਾਂ ਭਰਜਾਈ ਨੂੰ ਦਵਾਈ ਦਵਾ ਲਿਆਉਂਗਾ ਮੈਂ, ਨਾਲੇ ਘਰੇ ਜਾ ਕੇ ਖਾ ਲੂੰਗਾ ਰੋਟੀ।
ਉਹ ਖਾ ਲਾ।
ਉਹ ਨਾ ਨਾ, ਤੁਸੀਂ ਖਾਓ, ਮੈਂ ਤਾਂ ਘਰੇ ਆ ਕੇ ਖਾ ਲੂੰਗਾ, ਕੋਈ ਗੱਲ ਨਹੀਂ।
ਤੂੰ ਇੱਕ ਤਾਂ ਖਾ ਲੈਂਦਾ।
ਨਾ ਨਾ ਭਾਬੀ, ਤੈਨੂੰ ਦਵਾਈ ਦਵਾ ਲਿਆਵਾਂ ਮੈਂ, ਘਰੇ ਪਈ ਹੋਣੀ ਰੋਟੀ।
ਦੇਖ ਤਾਇਆ।
ਰੋਟੀ ਤਾਂ ਘਰੇ ਪਈ ਆ, ਨਾਲੇ ਸੱਚ ਉਹ ਬੀਬੀ ਨੇ ਆਖਿਆ ਸੀਗਾ ਸਾਗ ਲਿਆਈ ਆਉਂਦੀ ਹੋਈ।
ਹਾਂ, ਸਾਗ ਭਾਬੀ ਮੈਂ ਤਾਂ ਕਹਿੰਦਾ ਤੂੰ 4-5 ਦਿਨ ਹਜੇ ਨਾ ਬਣਾ, ਪਹਿਲਾਂ ਤੂੰ 7 ਦਿਨ ਸਾਗ ਖਵਾਈ ਤਾਈਓ ਤੇਰਾ ਤੇਜ਼ਾਬ ਜ਼ਿਆਦੇ ਬਣ ਗਿਆ।
ਹਾਂ, ਫਿਰ ਹੁਣ ਕੀ ਕਰ ਗਏ? ਹੁਣ ਕੀ ਬਣਾਈ? ਗੋਭੀ ਲੱਗੀ ਹੋਈ ਐ।
ਗੋਭੀ ਲੈ ਚੱਲਾਂਗੇ ਚੱਲ ਫਿਰ ਬਾਈ, ਐ ਕਰੀਓ ਗੋਭੀ ਤੋੜ ਲਈ ਆਉਂਦੇ ਹੋਏ।
ਹਾਂ, ਤੋੜ ਲਿਆਵਾਂਗੇ।
ਚੰਗਾ ਤਾਇਆ। ਚੰਗਾ। ਹਾਂ, ਗੋਭੀ ਤੋੜ ਲੈ, ਨਾਲੇ ਧਨੀਆ ਧੁਨੀਆ ਲੈ ਚੱਲੀਓ,
ਹੋਰ ਆ ਚਾਹ ਜੀ ਪਿਆ ਦਾਂ ਕਿ ਠਹਿਰ ਕੇ ਪੀਏਗਾ?
ਅਸੀਂ ਪਾ ਲਾਂਗੇ।
ਆਪੇ ਪਾ ਲੈਣਗੇ ਭਾਬੀ, ਤੂੰ ਚੱਲ, ਮੈਂ ਵੀ ਘਰੇ ਜਾਣਾ।
ਚੱਲ ਚੱਲ, ਆ ਮਾੜੀ ਨੇੜੇ ਰੱਖ ਲੱਗ ਤੇ ਤੱਤੀ ਰਹੂਗੀ। ਇਹ ਆ ਲੈ,
ਆ ਚਟਨੀ ਹੋਰ ਲੈ ਲਿਓ ਜੇ ਲੈਣੀ ਹੋਈ, ਗਰਮ ਕਰ ਲਓ ਨਾਲੇ। ਲੈ ਭਾਬੀ ਫੜਾ ਦੇ ਯਾਰ ਇਹਨਾਂ ਨੂੰ।
ਹੋਰ ਲੈ ਫੜ।
ਇਹਦਾ ਕਦੋਂ ਦੇ ਲੱਗ ਰਹੇ ਤੇ ਮਾਰਨਾ, ਕਹਿੰਦੇ ਹਜੇ ਤੱਕ ਆਈ ਨਹੀਂ ਹੈਗੀ, ਆਈ ਨਹੀਂ ਹੈਗੀ। ਲੈ ਬਾਈ ਤੋੜ।
ਕੀ ਕਰਾਂ, ਮੈਂ ਤਾਂ ਮਸਾਂ ਆਈ ਆਂ। ਮੈਨੂੰ ਤਾਂ ਨਾ ਐਂ ਲੱਗਦਾ ਸੀਗਾ ਵੀ ਚੱਕਰ ਆ ਕੇ ਡਿੱਗੂਗੀ, ਆ ਤਾਂ ਕਾਲਜਾ ਜਿਹਾ ਮੱਚੀ ਜਾਂਦਾ ਸੱਚੀ।
ਨਾ ਪਹਿਲਾਂ ਭਰ ਭਰ ਕੌਲੇ ਖਾਈ ਜਾਨੀ ਐ, ਹੁਣ ਕਹਿੰਦੀ ਤੇਜ਼ਾਬ ਬਣਦਾ।
ਲੈ ਵੇਖ ਲੈ ਕੁੰਡਿਆ, ਮੈਨੂੰ ਦਵਾਈ ਤਾਂ ਕੀ ਦਵਾਉਣੀ ਆ, ਉੱਤੋਂ ਤੇਰਾ ਬਾਈ ਬੋਲੀ ਜਾਂਦਾ।
ਉਹ ਭਰਜਾਈ ਕਿਉਂ ਗੁੱਸਾ ਕਰਦੀ ਆ, ਬਾਈ ਤਾਂ ਉਹੀ ਬੋਲੀ ਜਾਂਦਾ ਹੈਗਾ। ਨਾ ਖਾਗੜਾ ਵੇਲੇ ਤਾਂ ਬਾਈ ਕਹਿੰਦਾ ਚਰ ਜਾਣ ਦੇ, ਕਹਿੰਦਾ ਹੈ ਫਿਰ ਕੀ ਹੁੰਦਾ ਹੈਗਾ। ਆਪਦੀ ਘਰ ਵਾਲੀ ਕਣੀ ਵੀ ਦੇਖ ਲਿਆ ਕਰ ਮਾੜਾ ਮੋਟਾ, ਡੰਗਰਾਂ ਤੈਨੂੰ ਬਾਹਲਾ ਤਰਸ ਆਉਂਦਾ ਹੈਗਾ। ਚੱਲ ਭਰਜਾਈ ਆਪਾਂ ਚੱਲਦੇ ਤਾਂ ਹੀ ਬੋਲੀ ਜਾਊਗਾ, ਦਵਾਈ ਦਵਾ ਲਿਆਉਣਾ ਮੈਂ ਤੈਨੂੰ।
ਚੱਲ
ਲੈ ਦੇਖ ਲੈ ਭਾਬੀ ਕੀ ਕਹਿੰਦਾ, ਨਾ ਮੈਂ ਪੰਪ ਮਾਰਦਾ ਤੈਨੂੰ, ਸਕੀਮਾਂ ਲਾਉਂਦਾ ਕਹਿੰਦਾ।
ਵੇ ਚੱਲ ਕੋਈ ਨੀ, ਛੱਡ ਪਰਾਂ, ਤੈਨੂੰ ਪਤਾ ਤਾਂ ਹੈਗਾ ਤੇਰੇ ਬਾਈ ਦੇ ਸੁਭਾਅ ਦਾ, ਮਾੜੀ ਜਿਹੀ ਗੱਲ ਨਾ ਚੱਕ ਕਰਦਾ ਬਸ ਚੱਕ ਕੇ ਜੇ।
ਅੱਛਾ ਭਾਬੀ, ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ, ਜੇ ਗੁੱਸਾ ਨਾ ਕਰੇ।
ਕੀ? ਲੈ ਭਲਾ ਮੈਂ ਅੱਗੇ ਕਦੇ ਗੁੱਸਾ ਕੀਤਾ?
ਨਾ ਉਹ ਤਾਂ ਠੀਕ ਹੈ ਭਾਬੀ, ਮੈਂ ਨਾ ਐ ਪੁੱਛਦਾ ਤੈਨੂੰ, ਜਦੋਂ ਆਪਾਂ ਤੇਰੇ ਉੱਥੇ ਵਿਆਹ ਨਹੀਂ ਗਏ ਤੇ ਤੇਰੇ ਤਾਏ ਕੇ ਸਹੁਰੇ ਪਿੰਡ ਬਾਈ ਦੇ ਪੇਕੇ ਤੇਰੇ, ਉੱਥੇ ਇੱਕ ਜਦੋਂ ਆਪਾਂ ਉਹ ਆਉਣ ਵੇਲੇ ਗਲੀ ਚੋਂ ਲੰਘੇ ਦੀ, ਜਿਹੜਾ ਤੇਰਾ ਚਾਚਾ ਦੀਗਾ, ਉਹਨਾਂ ਦੀ ਕੁੜੀ ਨਹੀਂ ਤੀ ਇੱਕ ਵਿਆਹ ਚ ਆ ਰਹੀ ਤੀ, ਜਿਹੜੀ ਨੇ ਉਹ ਕਾਲਾ ਜਿਹਾ ਸੂਟ ਪਾਇਆ ਹੋਇਆ ਸੀਗਾ, ਗਗਨ।
ਹਾਂ ਅੱਛਾ, ਹਾਂ ਹਾਂ ਹਾਂ, ਹੂੰ, ਗਗਨ।
ਹਾਂ ਹਾਂ ਭਾਬੀ, ਜੇ ਭਾਬੀ ਤੂੰ ਉਹਦਾ ਸਾਕ ਕਰਾ ਦੇ ਮੈਨੂੰ।
ਹਾਂ ਲੈ ਵੇ ਇਹ ਗੱਲ ਭਲਾ ਡਰਦਾ ਕਿਉਂ ਦੱਸਣ ਲੱਗਾ ਮੈਨੂੰ?
ਮੈਂ ਤਾਂ ਭਾਬੀ ਪਹਿਲਾਂ ਉਹੀ ਸੰਗੀ ਗਿਆ, ਮਹਾ ਭਾਬੀ ਗਲਤ ਨਾ ਸਮਝ ਲੈ ਮੈਨੂੰ, ਮੈਂ ਤਾਂ ਐਂ ਦੀ ਭਾਬੀ ਵੀ ਤੂੰ ਆਪੇ ਸਿਆਣੀ ਆ ਸਮਝ ਜਾਏਗੀ, ਪਰ ਹਰ ਕੇ ਮੈਂ ਤਾਂ ਤੈਨੂੰ ਦੱਸਣਾ ਹੀ ਪੈ ਗਿਆ ਅੱਜ।
ਵੇ ਮੈਂ ਤੈਨੂੰ ਪਤਾ ਤਾਂ ਹੈਗਾ ਆ, ਬੇਬੇ ਨਾਲ ਮੈਂ ਪਹਿਲਾਂ ਜਦੋਂ ਦੋ ਤਿੰਨ ਵਾਰ ਗੱਲ ਕੀਤੀ ਆ, ਉਦੋਂ ਕਹਿੰਦੀ ਸੀ ਹਜੇ ਵਿਆਹੁਣਾ ਨਹੀਂ, ਹਜੇ ਵਿਆਹੁਣਾ ਨਹੀਂ, ਫਿਰ ਮੁੜ ਕੇ ਮੇਰਾ ਵੀ ਮਨ ਜਾ ਬਦਲ ਗਿਆ, ਮੈਂ ਗੱਲ ਹੀ ਨਹੀਂ ਕੀਤੀ।
ਹਾਂ ਲੈ ਭਾਬੀ ਤੂੰ ਹੁਣ ਤਾਂ ਗੱਲ ਕਰ ਲਈ, ਉਹਨੂੰ ਦੱਸ ਦੀ ਵੀ 40 ਕਿੱਲੇ ਨੇ ਸਾਡੇ, 20 ਕਿੱਲੇ ਮੇਰੇ ਦਿਓਰ ਨੂੰ ਆਉਂਦੇ ਨੇ, ਉਹ ਤਾਂ ਭਾਬੀ ਰਾਜ ਕਰੂਗੀ, ਨਾਲੇ ਤੇਰਾ ਕੰਮ 'ਚ ਹੱਥ ਵਟਾਇਆ ਕਰੂਗੀ ਦੋਨੇ।
ਹਾਂ
ਹੁਣ ਜੇ ਮੈਂ ਅੱਜ ਢਿੱਲ ਮੱਠ ਹੋ ਗਈ ਤੀ, ਰੋਟੀ ਲੈ ਕੇ ਗਗਨ ਆ ਜਾਂਦੀ ਹੈ ਭਾਬੀ।
ਹਾਂ, ਆਹੋ,
ਚੱਲ ਭਾਬੀ ਚੱਲ, ਤੈਨੂੰ ਦਵਾਈ ਦਵਾਉਣਾ ਪਹਿਲਾਂ ਤਾਂ ਮੈਂ ਘਰੇ ਛੱਡ ਕੇ ਨਾ ਫਿਰ ਖੇਤ ਆ ਜਾਊਂਗਾ ਬਾਈ ਹੋਰ ਲਵੇ, ਦੁਬਾਰੇ ਉਹ ਕੰਮ ਕੁੰਮ ਹੋਣਾ ਕੋਈ।
ਹਾਂ ਚੱਲ ਚੱਲ। ਦੇਖ ਲਾ ਹਜੇ ਤੱਕ ਕੁੰਡੂ ਵੀ ਨਹੀਂ ਆਇਆ ਦਵਾਈ ਲੈ ਕੇ, ਮੈਨੂੰ ਤਾਂ ਐਂ ਲੱਗਦਾ ਡਾਕਟਰ ਹੀ ਨਹੀਂ ਮਿਲਿਆ ਹੁਣ, ਦੇਖਣ ਦਾ ਹਜੇ ਤੱਕ ਤੇਜ਼ਾਬ ਬਣਿਆ ਪਿਆ। ਹੋ ਲੈ ਕੁੰਡੂ ਤੋਂ ਚੇਤਾ ਆਇਆ, ਆ ਤਾਂ ਬਾਹਲਾ ਵਧੀਆ ਹੋ ਜਾਊਗਾ, ਗਗਨ ਵਿਆਹ ਕੇ ਇੱਥੇ ਆ ਜੂਗੀ, ਨਾਲੇ ਸਾਰੇ ਕੰਮ 'ਚ ਮੇਰਾ ਹੱਥ ਵਟਾ ਦਿਆ ਕਰੂਗੀ। ਕਦੇ ਮੈਂ ਖੇਤ ਰੋਟੀ ਫੜਾਉਣ ਜਾਨੀ ਆ, ਕਦੇ ਮੈਂ ਪਕਾਉਣੀ ਆ ਤੇ ਕਦੇ ਭਾਂਡਾ ਟੀਡਾ ਚੱਕਦੀ ਆ, ਸਾਰਾ ਦਿਨ ਕੰਮ 'ਚ ਹੀ ਲੱਗੀ ਰਹਿੰਦੀ ਆ।
ਉਹ ਦੇਖੀ, ਮੈਂ ਕਰਨ 10 ਰੁਪਏ ਖੋਲੇ।
ਲੈ ਪੁੱਤ, ਤੁਸੀਂ 5-5 ਰੁਪਏ ਖਰਚਿਆ ਕਰੋ ਦੋਨੇ ਭਾਈ।
ਮੰਮੀ, ਫੇਰ ਕੀ ਹੋ ਗਿਆ? ਦੁਕਾਨ ਵਾਲੇ ਗਏ ਸੀ ਵੀ ਤੇਰੇ ਬਾਪ ਕੋਲ 40 ਕਿੱਲੇ ਨੇ। ਉਹ ਤਾਂ ਨਾਲੇ ਐਂ ਵੀ ਕਹਿੰਦਾ ਸੀਗਾ ਵੀ ਤੁਸੀਂ ਤਾਂ 100 100 ਖਰਚਿਆ ਕਰੋ।
ਤੁਹਾਨੂੰ ਦੋਵਾਂ ਦਾ 100-100 ਰੁਪਏ। ਚੱਲ ਚੱਲ ਨਿਕਲ। ਲੱਗਦੇ 100-100 ਰੁਪਏ ਦੇ ਨਾ ਹੋਣ ਤਾਂ। ਹਾਏ ਰੱਬਾ, ਵੈਸੇ ਕਿਹਾ ਤਾਂ ਦੁਕਾਨ ਵਾਲੇ ਨੇ ਵੀ ਸਹੀ ਆ। ਮੈਂ ਤਾਂ ਪਾਗਲ ਐਵੇਂ ਸੋਚੀ ਜਾਨੀ ਆ ਵੀ ਕੁੰਡੂ ਦਾ ਰਿਸ਼ਤਾ ਕਰਾ ਦਾਂ। ਪਾਗਲੇ, ਜੇ ਉਹਦਾ ਰਿਸ਼ਤਾ ਕਰਾਤਾ ਤਾਂ 20 ਕਿੱਲੇ ਤੇਰੇ ਹੱਥੋਂ ਵਗ ਜਾਣਗੇ। ਨਹੀਂ ਨਹੀਂ, ਮੈਂ ਇਹ ਨਹੀਂ ਹੋਣ ਦੇਣਾ, ਇਹ ਤਾਂ ਮੈਂ ਕਿਸੇ ਹਾਲਤ 'ਚ ਵੀ ਨਹੀਂ ਹੋਣ ਦੇਣਾ। 40 ਕਿੱਲੇ ਤਾਂ ਹੁਣ ਮੇਰੇ ਹੀ ਹੋਣਗੇ ਤੇ ਫੇਰ ਦੇਖੀ।
ਬੱਬੂ ਦੇ ਮਨ ਅੰਦਰ ਹੁਣ 40 ਕਿੱਲਿਆਂ ਦਾ ਲਾਲਚ ਜਾਗ ਚੁੱਕਾ ਸੀ। ਕਰਮਾ ਤੇ ਕੁੰਡਾ ਦੋਨੋਂ ਭਰਾ ਸਾਫ਼ ਦਿਲ ਦੇ, ਆਪਣੀ ਮਾਂ ਦੀ ਸੇਵਾ ਕਰਦੇ ਨਾ ਥੱਕਦੇ। ਪਰ ਦੂਜੇ ਪਾਸੇ ਬੱਬੂ ਫੱਫੇ ਕੁੱਟਣੀ, ਤੇਜ਼ ਤਰਾਰ ਤੇ ਲਾਲਚ ਕਿਸਮ ਦੀ ਜਨਾਨੀ। ਹੁਣ ਬੱਬੂ ਦਿਨ ਰਾਤ 40 ਕਿੱਲਿਆਂ ਦੀ ਇਕੱਲੇ ਮਾਲਕ ਬਣਨ ਦੇ ਸੁਪਨੇ ਦੇਖਦੀ। ਮਨ ਹੀ ਮਨ ਚੌਰਸ ਟੱਕ ਦੇ ਐਨ ਵਿਚਕਾਰ ਬੱਬੂ ਆਪਣੀ ਕੋਠੀ ਪਾਉਂਦੀ। ਆਪਣੇ ਖੇਤਾਂ ਵਿੱਚ ਖਿੜੀ ਹੋਈ ਫਸਲ ਦੇਖ ਕੇ ਉਹ ਬੜਾ ਹੀ ਖੁਸ਼ ਹੁੰਦੀ। ਹੁਣ ਉਹ ਆਪਣੇ ਆਪ ਨੂੰ ਕਿਸੇ ਮਹਾਰਾਣੀ ਤੋਂ ਘੱਟ ਨਹੀਂ ਸੀ ਸਮਝ ਰਹੀ। ਉਸ ਦੇ ਦਿਮਾਗ ਵਿੱਚ ਸੀ ਸਿਰਫ 40 ਕਿੱਲੇ।
ਭਾਬੀ, ਓ ਭਾਬੀ।
40 ਕਿੱਲੇ?
40 ਕਿੱਲੇ?
ਨਹੀਂ ਨਹੀਂ, ਮੈਂ ਤਾਂ ਨਾ ਤੇਰੇ ਵਿਆਹ ਬਾਰੇ ਸੋਚੀ ਜਾਂਦੀ ਸੀ।
ਉਹ ਲੈ ਭਾਬੀ, ਬੌਲੀ ਐ ਤੂੰ ਤਾਂ।
ਇਹੋ ਜਿਹਾ ਸੂਟ ਪਾਊਗੀ, ਐਨੀਆਂ ਖੁਸ਼ੀਆਂ ਮਨਾਊਗੀ।
ਉਹ ਸੂਟ ਤਾਂ ਭਾਬੀ ਤੂੰ ਜਿਹੜਾ ਕਹੇਂਗੀ ਉਹ ਦਵਾ ਦਾਂਗੇ ਤੈਨੂੰ, ਤੂੰ ਬਸ ਗਗਨ ਦਾ ਕੇਰਾਂ ਰਿਸ਼ਤਾ ਲਿਆ।
ਹਾਂ, ਮੈਂ ਉਹੀ ਸੋਚਦੀ ਸੀ ਵੀ ਕਿਹੜੇ ਵੇਲੇ ਇੱਥੇ ਆਵੇ ਸਮਾਂ ਦੀ ਸਾਡੇ ਘਰ 'ਚ।
ਭਾਬੀ, ਉਹ ਤਾਂ ਤੇਰੇ ਹੱਥ 'ਚ ਹੈ, ਜਦੋਂ ਤੂੰ ਲਿਆਏਂਗੀ ਉਹਦੀ ਆ ਜਾਊਗੀ। ਹੈ ਆ ਭਾਬੀ, ਆ ਦਵਾਈ ਲਿਆ ਮੈਂ ਤੇਰੇ ਵਾਸਤੇ, ਡਾਕਟਰ ਨੇ ਕਹਿਤਾ ਆ ਪੀ ਲਈ, ਤੇਜ਼ਾਬ ਬਣਦਾ ਨਾ ਤੈਨੂੰ।
ਤੂੰ ਫਿਕਰ ਨਾ ਕਰ। ਹਾਂ ਹਾਂ,
ਇੱਕ ਤਾਂ ਹੁਣ ਲੈ ਲਈ ਇਹਦਾ ਚਮਚਾ, ਬਾਕੀ ਇਹ ਦਵਾਈ ਦਿੱਤੀ ਹੈ, ਕੈਪਸੂਲ ਦਿੱਤਾ ਇੱਕ ਤਾਂ ਨਿਰਣੇ ਕਾਲਜੇ ਖਾਣਾ ਹੈਗਾ।
ਠੀਕ ਆ,
ਠੀਕ ਹੈ, ਇੱਕ ਆ ਹੈ ਦਵਾਈ ਇਹਦੇ ਚ, ਬਸ ਇਹ ਦੋ ਟਾਈਮ ਖਾਣੀ ਹੈ ਤੈਂ।
ਠੀਕ ਆ, ਠੀਕ ਆ।
ਠੀਕ ਹੈ,
ਐਂ ਕਰ, ਇਹਦੇ 'ਚ ਹੀ ਪਾ ਦੇ, ਨਿਆਣਿਆਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਹੱਥ ਪਰੱਲਾ ਮਾਰ ਲੈਣ।
ਹਾਂ। ਨਾਲੇ ਭਾਬੀ ਤੂੰ ਕਰ ਲਈ ਗੱਲ ਤੇਰੇ ਚਾਚੇ ਨਾਲ ਹੁਣ, ਉਹੀ ਸੁਪਨੇ ਦੇਖੀ ਜਾਂਦੀ ਐ।
ਇਹ ਵੀ ਕੋਈ ਕਹਿਣ ਵਾਲੀ ਗੱਲ ਹੈ।
ਚੱਲ ਚੰਗਾ, ਮੈਂ ਫਿਰ ਖੇਤ ਜਾਇਆ ਮੈਂ, ਬਾਈ ਹੋਰੀ ਆਏ ਨਹੀਂ ਹਜੇ, ਆਏ ਨਹੀਂ ਪਤਾ ਸਪਰੇਅ ਕਰਦੀ, ਧੁੱਪ ਕੱਢ ਲਈ ਨਾ ਰੱਬ ਨੇ ਅੱਜ, ਨਾਲੇ ਨਿਮੇੜ ਦਾਂਗੇ।
ਜਾਇਆ ਜਾਇਆ, ਚੰਗਾ।
ਚੰਗਾ ਭਾਬੀ, ਨਾਲੇ ਭਾਬੀ ਗੱਲ ਕਰ ਲਈ ਤੇਰੇ ਚਾਚੇ ਨਾਲ, ਉਹ ਕਿਤੇ ਤਾਏ ਬੱਲੇ ਦੀ ਗੱਲ ਸੱਚੀ ਹੋ ਜੇ।
ਵੇ ਨਹੀਂ ਨਹੀਂ, ਮੈਂ ਤਾਂ ਤੇਰੇ ਕਹਿਣ ਤੋਂ ਪਹਿਲਾਂ ਹੀ ਤਿਆਰ ਆ ਵੀ ਛੇਤੀ ਛੇਤੀ ਤੇਰਾ ਵਿਆਹ ਕਰ ਦਿਆਂ।
ਉਹ ਮੈਂ ਤਾਂ ਆਪ ਭਾਬੀ, ਤੂੰ ਬਸ ਕਰ ਲੈ ਗੱਲ। ਚੰਗਾ।
ਚੰਗਾ।
ਹਾਏ ਰੱਬਾ, ਕਿਤੇ ਆਏਂ ਨਾ ਹੋਵੇ ਚਾਚਾ ਸਿੱਧਾ ਇਹਨਾਂ ਨਾਲ ਗੱਲ ਕਰ ਲੇ। ਉਹ ਤਾਂ ਪਹਿਲਾਂ ਹੀ ਤਿਆਰ ਆਪਦੀ ਕੁੜੀ ਦਾ ਰਿਸ਼ਤਾ ਇੱਥੇ ਕਰਨ ਨੂੰ। ਚੱਲ ਚੰਗਾ ਚਾਚਾ ਜੀ, ਮੈਂ ਚੱਲਦੀ ਆ ਹੁਣ।
ਜਾਂਦੇ ਹੋ ਬਾਈ ਤੁਸੀਂ?
ਲਾਹੌਰ ਫਿਰ ਤੁਹਾਨੂੰ ਪਤਾ ਨਿੱਕੇ ਨਿਆਣੇ ਘਰੇ ਨੇ।
ਰਹਿ ਜਾਂਦੇ ਬਾਈ, ਸਵੇਰੇ ਵਗ ਜਾਓ, ਸ਼ਾਮ ਹੋ ਰਹੀ ਹੈ ਹੁਣ।
ਉਹ ਕਿੱਥੇ ਚਾਚਾ ਜੀ, ਘਰੇ ਕੰਮ ਦਾ ਹੀ ਬੜਾ ਔਖਾ ਗਾ।
ਅੱਛਾ, ਰਹਿੰਦੇ ਨਹੀਂ ਤੁਸੀਂ ਅੱਜ ਫਿਰ?
ਹਾਂ। ਨਾ ਨਾ।
ਜੇ ਭਾਈ ਤੁਸੀਂ ਆਪਣੀ ਭੈਣ ਗਗਨ ਦਾ ਰਿਸ਼ਤਾ ਆਪਦੇ ਦਿਓਰ ਨੂੰ ਲੈ ਜਾਓ, ਕਿੰਨਾ ਚੰਗਾ ਹੋਊਗਾ, ਠੀਕ ਨਹੀਂ ਲੱਗੂਗਾ?
ਇਹ ਤਾਂ ਗੱਲ ਤਾਂ ਜਮਾ ਸਹੀ ਆ ਤੁਹਾਡੀ ਚਾਚਾ ਜੀ। ਚੱਲ ਕੋਈ ਗੱਲ ਨਹੀਂ, ਮੈਂ ਅੱਜ ਹੀ ਜਾ ਕੇ ਇਹਨਾਂ ਨਾਲ ਗੱਲ ਕਰਦੀ ਆ, ਹਨਾ?
ਹਾਂ, ਗੱਲ ਕਰੋ ਬਾਈ ਤੁਸੀਂ।
ਹਾਂ, ਫਿਰ ਜਿਵੇਂ ਵੀ ਉਹ ਕਹਿਣਗੇ ਮੈਂ ਤੁਹਾਨੂੰ ਦੱਸ ਦੂੰਗੀ।
ਹਾਂ ਹਾਂ ਠੀਕ ਹੈ, ਤੁਸੀਂ ਦੱਸ ਦਿਓ ਸਾਨੂੰ, ਕਾਲ ਕਰ ਦਿਓ ਵੀ ਇਹ ਗੱਲ।
ਕੋਈ ਨਹੀਂ ਕੋਈ ਨੀ। ਚੱਲ ਚੰਗਾ ਚਾਚਾ ਜੀ, ਮੈਂ ਚੱਲਦੀ ਆ।
ਹਾਂ ਚੱਲ ਠੀਕ ਹੈ ਬਾਈ, ਠੀਕ, ਚੰਗਾ ਬਾਈ, ਠੀਕ ਹੈ ਬਾਈ।
ਚੰਗਾ। ਮੈਂ ਇਹ ਨਹੀਂ ਹੋਣ ਦੇਣਾ, ਇਹ ਮੈਂ ਕਦੇ ਨਹੀਂ ਹੋਣ ਦੇਣਾ।
ਗਗਨ ਤੇ ਕੁੰਡੇ ਦਾ ਰਿਸ਼ਤਾ ਹੁੰਦਾ ਵੇਖ ਬੱਬੂ ਨੂੰ 40 ਕਿੱਲਿਆਂ ਵਿਚਕਾਰ ਵੱਟ ਪੈਂਦੀ ਦਿਸੀ। ਉਸ ਤੋਂ ਗਾਹਾਂ ਫਿਰ ਦੋ ਟੁਕੜੇ 20 ਕਿੱਲਿਆਂ ਦੇ। ਉਹ ਸੋਚੀਂ ਪੈ ਗਈ ਕਿ ਅੱਧੀ ਜ਼ਮੀਨ ਤਾਂ ਪਹੀ ਖਾਲਿਆਂ ਵਿੱਚ ਹੀ ਰੁਲ ਜੂ, ਕੋਠੀ ਕੀ ਚੱਜ ਦਾ ਘਰ ਵੀ ਨਹੀਂ ਪੈਣਾ। ਹੁਣ ਉਸ ਦੇ ਮਕਸਦ ਵਿੱਚ ਸਭ ਤੋਂ ਵੱਡਾ ਰੋੜਾ ਕੁੰਡਾ ਸੀ। ਸਮਾਂ ਆਪਣੀ ਤੋਰ ਤੁਰਦਾ ਗਿਆ। ਮਾਂ ਵੀ ਇੱਕ ਦਿਨ ਚੱਲ ਵਸੀ। ਦੋਨੋਂ ਭਰਾ ਬਹੁਤ ਜ਼ਿਆਦਾ ਰੋਏ। ਇੱਕ ਮਾਂ ਹੀ ਤਾਂ ਸੀ ਉਹਨਾਂ ਕੋਲ। ਮਾਂ ਕੋਲ ਸਾਰਾ ਦਿਨ ਬੱਚੇ ਬਣੇ ਰਹਿੰਦੇ ਸੀ ਦੋਨੋਂ ਭਰਾ। ਮਾਂ ਦੇ ਹੁੰਦਿਆਂ ਕਦੇ ਭੋਰਾ ਫਿਕਰ ਨਹੀਂ ਸੀ ਕਾਸੇ ਦਾ। ਪਰ ਜੋ ਆਇਆ ਹੈ ਉਸਨੇ ਜਾਣਾ ਹੈ ਇੱਕ ਦਿਨ। ਦੂਜੇ ਪਾਸੇ ਬੱਬੂ ਨੂੰ ਸੱਸ ਦੇ ਮਰਨ ਦਾ ਨਾ ਤਾਂ ਕੋਈ ਬਹੁਤਾ ਦੁੱਖ ਸੀ, ਨਾ ਫਿਕਰ। ਉਹਨੂੰ ਫਿਕਰ ਸੀ ਤਾਂ ਸਿਰਫ ਭੋਗ ਦਾ, ਕਿਉਂਕਿ ਭੋਗ 'ਤੇ ਚਾਚੇ ਹੋਰਾਂ ਨੇ ਆਉਣਾ ਸੀ। ਉਹ ਸੋਚ ਰਹੀ ਸੀ ਕਿਤੇ ਸਾਰੀਆਂ ਧਰੀਆਂ ਧਰਾਈਆਂ ਨਾ ਰਹਿ ਜਾਣ। ਕੁੰਡੇ ਦੇ ਰਿਸ਼ਤੇ ਦੇ ਡਰ ਤੋਂ ਉਸਨੇ ਚਾਚੇ ਨੂੰ ਫੋਨ ਕਰਕੇ ਇਹ ਆਖ ਦਿੱਤਾ ਕਿ ਕੁਆਰੀਆਂ ਕੁੜੀਆਂ ਭੋਗ 'ਤੇ ਨਹੀਂ ਆਉਂਦੀਆਂ ਹੁੰਦੀਆਂ। ਗੱਲੀਂ ਬਾਤੀਂ ਬਥੇਰੇ ਵਾਰ ਕੁੰਡੇ ਨੂੰ ਉਹਨਾਂ ਕੋਲ ਨਿੰਦ ਭੰਡ ਵੀ ਚੁੱਕੀ ਸੀ ਬੱਬੂ। ਲਗਭਗ 6 ਮਹੀਨੇ ਗੁਜ਼ਰ ਗਏ ਸਨ। ਹੁਣ ਬੱਬੂ ਬਾਰ-ਬਾਰ ਆਨੇ ਬਹਾਨੇ ਕੁੰਡੇ ਕੋਲ ਜਾ ਖੜ੍ਹਦੀ। ਬੱਬੂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਵੀ ਤਰ੍ਹਾਂ ਉਹ ਕੁੰਡੇ ਨੂੰ ਵੱਸ ਕਰ ਲਵੇ। ਨਾ ਕੁੰਡੇ ਨੂੰ ਵਿਆਹ ਕਰਵਾਉਣ ਦੀ ਲੋੜ ਪਵੇ, ਨਾ ਕੁੰਡੇ ਦੇ ਜਵਾਕ ਹੋਣ। ਸੋਚਦੀ ਸੀ ਨਾਲੇ ਸੱਪ ਮਰ ਜੂ, ਨਾਲੇ ਸੋਟੀ ਵੀ ਨਹੀਂ ਟੁੱਟਣੀ। ਬੱਬੂ ਦੁਸ਼ਮਣ ਨੂੰ ਗੁੜ ਨਾਲ ਹੀ ਮਾਰਨਾ ਚਾਹੁੰਦੀ ਸੀ।
ਇਸ ਘਾੜਤ ਦੇ ਚਲਦਿਆਂ ਬੱਬੂ ਨੇ ਬਹੁਤ ਹੱਥਕੰਡੇ ਅਪਣਾਏ, ਪਰ ਉਸ ਦੀ ਕੋਈ ਪੇਸ਼ ਨਹੀਂ ਚੱਲੀ। ਕਦੇ ਗਗਨ ਨੂੰ ਮਿਲਾਉਣ ਦਾ ਲਾਲਚ ਦਿੰਦੀ, ਕੁੰਡੇ ਨੂੰ ਬਹੁਤ ਇਸ਼ਾਰੇ ਦਿੱਤੇ, ਸਾਰੀਆਂ ਹੱਦਾਂ ਟੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਕੁੰਡੇ ਨੇ ਕੋਈ ਲੜ ਨਹੀਂ ਫੜਾਇਆ।
ਭਾਬੀ, ਪਾਣੀ ਲੈ ਕੇ ਆਈ।
ਸਗੋਂ ਕਈ ਵਾਰ ਬੱਬੂ ਦੀਆਂ ਹਰਕਤਾਂ ਤੇ ਗਰਮ ਹੋ ਜਾਂਦਾ।
ਓਹੋ, ਪਾਣੀ ਪੀ।
ਭਾਬੀ, ਮੈਂ ਪੀ ਲੂੰ ਆਪੇ, ਕੋਈ ਗੱਲ ਨਹੀਂ ਪਾਣੀ।
ਲੈ, ਤੇ ਜੇ ਮੈਂ ਪਾਣੀ ਪਿਆ ਦੂੰਗੀ ਫੇਰ ਕੀ ਹੋ ਜਾਊਗਾ?
ਨਾ ਨਾ ਭਾਬੀ, ਚੰਗਾ ਨਹੀਂ ਲੱਗਦਾ ਹੈਗਾ ਐਵੇਂ।
ਲੈ, ਚੰਗਾ ਕਿਉਂ ਨਹੀਂ ਲੱਗਦਾ ਹੈ ਕਮਲਾ? ਹੋਰ ਪੀਣਾ ਪਾਣੀ?
ਭਾਬੀ, ਜਿਹੜਾ ਤੈਨੂੰ ਕੰਮ ਕਿਹਾ ਉਹਦਾ ਤੂੰ ਕਰਦੀ ਨਹੀਂ, ਤੂੰ ਹੋਰ ਕਿਉਂ ਪੁੱਠੇ ਸਿੱਧੇ ਜਿਹੇ ਕੰਮ ਕਰੀ ਜਾਂਦੀ ਹੈ ਭਾਬੀ?
ਕਿਹੜਾ ਕੰਮ ਕਿਹਾ?
ਤੈਨੂੰ ਕਿਹਾ ਭਾਬੀ ਵੀ ਰਿਸ਼ਤਾ ਕਰਾ ਦੇ ਗਗਨ ਦਾ।
ਕਮਲਿਆ, ਜਦੋਂ ਰੋਟੀ ਪਕਾਉਣ ਨੂੰ ਮੈਂ ਆ ਤੇ ਰੋਟੀ ਖਵਾਉਣ ਨੂੰ ਮੈਂ ਆ, ਹਜੇ ਤੇਰੀ ਭਲਾ ਵਿਆਹ ਵਾਲੀ ਉਮਰ ਆ, ਕੀ ਗੱਲਾਂ ਕਰੀ ਜਾਂਦਾ? ਰੋਟੀ ਖਾ।
ਉਹ ਨਾ ਭਾਬੀ, ਭਾਬੀ ਮੈਂ ਤੈਨੂੰ ਮਾਂ ਵਾਂਗੂ ਸਮਝਦਾ, ਤੂੰ ਇਹੀ ਜਿਹੀਆਂ ਹਰਕਤਾਂ ਨਾ ਕਰ ਮੇਰੇ ਨਾਲ, ਠੀਕ ਹੈ ਨਾ?
ਕਮਲਿਆ, ਸਿਆਣੀਆਂ ਗੱਲਾਂ ਕਰੀਦੀਆਂ, ਨਿਆਣਿਆਂ ਨਹੀਂ ਕਰੀਦੀਆਂ।
ਜਾ ਭਾਬੀ, ਜਾ ਕੇ ਰੋਟੀ ਲਾ ਲੈ, ਕੰਮ ਕਰ ਲੈ ਤੂੰ ਆਪਦਾ।
ਕਿੰਨਾ ਕੁ ਟਾਈਮ ਪਾਸੇ ਹੋਏਗਾ ਬੋਲਣਾ?
ਮੈਂ ਨਹੀਂ ਖਾਣੀ ਭਾਬੀ ਰੋਟੀ ਬਸ।
ਕਿੰਨਾ ਕੁ ਟਾਈਮ ਭੱਜੇਗਾ? ਆਖਰ ਤਾਂ ਪਾਣੀ ਪੁਲ ਥੱਲੇ ਦੀ ਲੰਘਣਾ। ਕੋਈ ਗੱਲ ਨਹੀਂ, ਰੋਟੀ ਤਾਂ ਤੈਨੂੰ ਮੇਰੇ ਹੱਥਾਂ ਦੀ ਪੱਕੀ ਉਹ ਖਾਣੀ ਪੈਣੀ ਹੈ। ਭੱਜ ਲੈ ਪੁੱਤ, ਭੱਜ ਲੈ।
40 ਕਿੱਲਿਆਂ ਦੇ ਲਾਲਚ ਅੱਗੇ ਬੱਬੂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਚੁੱਕੀ ਸੀ।
ਕਾਹਤੋਂ ਕੱਲਾ ਔਖਾ ਹੋਈ ਜਾਨਾ? ਮੈਂ ਹੈਗੀ ਆ ਨਾ ਤੇਰੇ ਨਾਲ ਕੰਮ ਕਰਾਉਣ ਵਾਸਤੇ।
ਭਾਬੀ, ਮੈਂ ਤੈਨੂੰ ਕਿੰਨੇ ਵਾਰੀ ਕਹਿਤਾ, ਤੂੰ ਸੋਚ ਕੀ ਰਹੀ ਹੈ ਭਾਬੀ ਮੇਰੇ ਬਾਰੇ?
ਕੀ ਸੋਚ ਰਹੀ ਆ?
ਹੱਥ ਛੱਡ ਭਾਬੀ ਪਹਿਲਾਂ ਤਾਂ ਮੇਰਾ। ਭਾਬੀ, ਤੂੰ ਚੰਗੀ ਨਹੀਂ ਲੱਗਦੀ, ਮੈਂ ਤੇਰੇ ਜਵਾਕਾਂ ਵਰਗਾ, ਮੈਂ ਤੈਨੂੰ ਮਾਂ ਸਮਝਦਾ। ਨਾਲੇ ਜੇ ਬਾਈ ਨੂੰ ਪਤਾ ਲੱਗ ਗਿਆ ਕੀ ਹੋਊਗਾ ਫਿਰ?
ਕੀ ਹੋਊਗਾ? ਕੁਝ ਵੀ ਨਹੀਂ ਹੋਣਾ। ਚੱਲ ਆ ਜਾ।
ਉਹ
ਕਿੰਨਾ ਕੁ ਟਾਈਮ, ਕਿੰਨਾ ਕੁ ਟਾਈਮ, ਆਖਰ ਤਾਂ ਮੇਰੇ ਹੱਥ ਹੀ ਆਏਗਾ।
ਆਖੀਰ ਇੱਕ ਦਿਨ ਉਹੀ ਹੋਇਆ ਜਿਸ ਦਾ ਬੱਬੂ ਨੂੰ ਡਰ ਸੀ। ਬੱਬੂ ਦਾ ਚਾਚਾ ਖੁਦ ਹੀ ਰਿਸ਼ਤਾ ਲੈ ਕੇ ਕੁੰਡੇ ਦੇ ਪੱਲੇ ਵਿਆਹ ਪਾਉਣ ਆ ਗਿਆ।
ਇਹ ਕੋਈ ਚਮਤਕਾਰ ਸੀ ਜਾਂ ਕੁੰਡੇ ਦੀ ਕੋਈ ਵਿਉਂਤਬੰਦੀ, ਰੱਬ ਹੀ ਜਾਣੇ। ਇਹ ਸਭ ਕੁਝ ਵੇਖ ਕੇ ਬੱਬੂ ਅੰਦਰੋਂ ਅੰਦਰੀ ਟੁੱਟ ਚੁੱਕੀ ਸੀ। ਸਭ ਕੁਝ ਉਹਦੇ ਹੱਥੋਂ ਖੁੱਸ ਗਿਆ ਸੀ। ਦਿਲ ਦੀਆਂ ਦਿਲ 'ਚ ਰਹਿ ਗਈਆਂ ਸਨ। ਸਾਰੇ ਦੋਸਤ ਮਿੱਤਰ ਕੁੰਡੇ ਨੂੰ ਵਧਾਈਆਂ ਦੇ ਰਹੇ ਸਨ। ਕੁੰਡਾ ਵੀ ਬੜਾ ਖੁਸ਼ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਆਪਣੀ ਗਵਾਚੀ ਹੋਈ ਦੁਨੀਆ ਵਾਪਸ ਮਿਲ ਗਈ ਹੋਵੇ। ਉਹ ਆਪਣੇ ਖਿਆਲਾਂ ਵਿੱਚ ਗਗਨ ਨੂੰ ਯਾਦ ਕਰ ਰਿਹਾ ਸੀ।
ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ। ਕਰਤਾ ਦਿਲ ਤੇਰੇ ਨਾਵੇਂ ਸੱਜਣਾ ਐਤਬਾਰ ਦੀ ਗੱਲ ਐ। ਤੇਰੇ ਤੇ ਹੱਕ ਸਮਝਦੇ ਨਾ ਕਿ ਹੰਕਾਰ ਦੀ ਗੱਲ ਐ। ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ। ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਦੇਖੀ, ਆਹ ਕੰਮ ਤਾਂ ਵਧੀਆ ਹੋ ਗਿਆ ਕੁੰਡੂ ਵਾਲਾ।
ਹੁਣ ਹੋ ਗਿਆ ਨਾ, ਸ਼ਗਨ ਪੈ ਗਿਆ ਨਾ, ਹੁਣ ਐਂ ਕਰ, ਚੁੱਪ ਕਰਕੇ ਕੋਈ ਨਾ ਕੋਈ ਕੰਮ ਕਰ ਲੈ, ਲੜੀ ਨਾ ਪਾਈ ਰੱਖੋ ਇਸੇ ਗੱਲ ਦੀ। ਬਥੇਰਾ ਹੋ ਗਿਆ।
ਉਹੀ ਮੱਚੀ ਜਾਨੀ ਆ, ਜਾਂ ਮੈਂ ਤਾਂ ਬਾਹਰ ਜਾ ਕੇ ਆਨਾ।
ਜਾ ਵਗ ਜਾ, ਵਗ ਜਾ, ਵਗ ਜਾ। ਜੈ ਖਾਣ ਦੋ ਹੀ ਕੰਮ ਹੋ ਗਿਆ ਜਿਹਤੋਂ ਮੈਂ ਡਰਦੀ ਸੀਗੀ। ਬਥੇਰਾ ਮੈਂ ਟਾਲਿਆ, ਪਰ ਕਿੱਥੇ ਟਲਿਆ ਕੋਈ।
ਬਾਈ ਕੱਖ ਪਾ ਤੇ ਡੰਗਰ। ਬਾਈ ਕਿੱਧਰ ਵਗ ਗਿਆ ਭਾਬੀ?
ਹਾਂ, ਕੱਖ ਪਾਉਣੀ ਗਿਆਗਾ।
ਅੱਛਾ,
ਹੋਰ
ਇਹ ਤਾਂ ਮੈਨੂੰ ਪਤਾ ਹੈ ਭਾਬੀ, ਤੈਂ ਬੁਲਾਇਆ ਹੋਣਾ ਚਾਚੇ ਨੂੰ ਆਪਦੇ ਨੂੰ, ਹਨਾ?
ਤੈਨੂੰ ਯਾਦ ਆ ਖੇਤ ਤੋਂ ਮੈਨੂੰ ਕਿਹਾ ਸੀ ਭਾਬੀ ਮੇਰੇ ਰਿਸ਼ਤੇ ਦੀ ਗੱਲ ਕਰ ਲਾ ਗਗਨ ਲਈ, ਤੇ ਮੈਂ ਤਾਂ ਉਹਦੀ ਗੱਲ ਕਰ ਲਈ ਸੀ, ਤੇ ਨਾਲੇ ਤੇਰੀ ਖੁਸ਼ੀ 'ਚ ਮੇਰੀ ਖੁਸ਼ੀ।
ਹਾਂ ਭਾਬੀ, ਇਹ ਤਾਂ ਗੱਲ ਹੈਗੀ ਹੈ ਭਾਬੀ, ਮੈਨੂੰ ਪਤਾ ਦੀ ਮਹਾ ਜੇ ਕੰਮ ਸਿਰੇ ਚਾੜੂਗੀ ਮੇਰੀ ਭਾਬੀ ਉਹ ਚਾੜੂਗੀ।
ਸਹੀ ਕਿਹਾ ਤੂੰ।
ਹਾਂ ਚੱਲ ਭਾਬੀ, ਫਿਰ ਮੈਂ ਯਾਰਾਂ ਦੋਸਤਾਂ ਕੋਲੇ ਜਾਇਆ, ਮੈਂ ਪਤਾ ਲੱਗ ਗਿਆ ਹੋਣਾ ਸਾਰਿਆਂ ਨੂੰ, ਫਿਰ ਕਹਿਣਗੇ ਸਾਨੂੰ ਖਵਾਇਆ ਪਿਆ ਹੀ ਨਹੀਂ ਹੈਗਾ।
ਹਾਂ ਆਹੋ ਭਾਈ, ਮੂੰਹ ਮਿੱਠਾ ਕਰਾਉਣਾ ਵੀ ਜ਼ਰੂਰੀ ਹੈ।
ਹਾਂ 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 ਭਾਬੀ,
ਜਾ ਜਾਇਆ ਜਾਇਆ।
ਜੇ ਬਾਈ ਨੇ ਪੁੱਛਿਆ ਤਾਂ ਕਹਿ ਦੀ ਦਲਵਿੰਦਰ ਜਾ ਰਿਹਾ ਤੀ।
ਚੰਗਾ। ਦੇਖ ਤਾਂ ਸਹੀ ਕਿਵੇਂ ਖੁਸ਼ ਹੋਇਆ ਫਿਰਦਾ, ਪਰ ਤੈਨੂੰ ਇਹ ਨਹੀਂ ਪਤਾ ਕਿ ਭਾਬੀ ਦੇ ਅੰਦਰ ਤਾਂ ਭਾਂਬੜ ਬੜੇ ਪਏ ਨੇ, ਭਾਂਬੜ। ਉੱਤੋਂ ਰਹਿੰਦਾ ਖੁੰਦਾ ਚਾਚਾ ਵਿਆਹ ਵੀ ਅਗਲੇ ਮਹੀਨੇ ਕਹਿ ਗਿਆ, ਅਗਲੇ ਮਹੀਨੇ ਵਿਆਹ ਕਰਾਂਗੇ, ਛੇਤੀ ਕਰਾਂਗੇ। ਸਾਰਾ ਕੁਛ ਮੈਨੂੰ ਲੱਗਦਾ ਹੱਥੋਂ ਜਾਊ ਮੇਰੇ, ਐ ਨਹੀਂ ਸਰਨਾ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਬੱਬੂ ਨੂੰ ਹੁਣ ਆਪਣੇ ਅੰਦਰੋਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ, ਨਹੀਂ ਨਹੀਂ, ਮੈਂ ਹਾਰ ਨਹੀਂ ਸਕਦੀ, 40 ਕਿੱਲਿਆਂ 'ਤੇ ਮੇਰਾ ਹੱਕ ਹੈ। ਹੁਣ ਕੁੰਡੇ ਨੂੰ ਮਰਨਾ ਪਊਗਾ, ਮੇਰਾ ਕੁਛ ਨਹੀਂ ਲੱਗਦਾ ਉਹ, ਜਿਹੜਾ ਮੇਰਾ ਨਹੀਂ ਹੋਇਆ ਉਹ ਕਿਸੇ ਦਾ ਕਿਵੇਂ ਹੋ ਜੂ। ਆਖੀਰ ਉਸਨੇ ਕੁੰਡੇ ਨੂੰ ਮਾਰਨ ਦਾ ਫੈਸਲਾ ਕੀਤਾ। ਉਹ ਰਾਤ ਮੂੰਹ ਹਨੇਰੇ ਕੁੰਡੇ ਨੂੰ ਮਾਰਨ ਲਈ ਬਾਗਲ ਦੇ ਵਿੱਚ ਚਲੀ ਗਈ। ਬੱਬੂ ਨੂੰ ਹੁਣ 40 ਕਿੱਲਿਆਂ ਵਿਚਕਾਰ ਸਿਰਫ ਕੁੰਡਾ ਦਿਖਾਈ ਦੇ ਰਿਹਾ ਸੀ, ਜਿਸ ਨੂੰ ਉਹ ਖਾਤਮ ਕਰ ਦੇਣਾ ਚਾਹੁੰਦੀ ਸੀ।
ਤੈਨੂੰ ਸਮਝਾਇਆ ਸੀ ਨਾ, ਤੈਨੂੰ ਬੜਾ ਸਮਝਾਇਆ ਸੀ ਵੀ ਮੇਰੇ ਤੋਂ ਬਾਜ਼ ਆ ਜਾ, ਮੇਰੇ ਤੋਂ ਬਚ, ਪਰ ਤੂੰ ਮੇਰੀ ਗੱਲ ਤੇ ਅਸਰ ਨਹੀਂ ਨਾ ਕੀਤਾ।
ਕੁੰਡੇ ਦਾ ਕਤਲ ਕਰਕੇ ਬੱਬੂ ਨੂੰ ਇੰਜ ਲੱਗਾ ਜਿਵੇਂ ਉਸਨੇ ਫਿਰ ਤੋਂ ਹਾਰੀ ਹੋਈ ਜੰਗ ਜਿੱਤ ਲਈ ਹੋਵੇ।
ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ, ਮੈਨੂੰ ਗੇਟ ਦੇ ਵਿੱਚ ਬਰਾੜ ਨਿਵਾਸ, ਨਹੀਂ ਨਹੀਂ, ਕੁੰਡੂ ਨਿਵਾਸ ਲਿਖਾ ਦੇਵੇ ਮਾਹੀਆ, ਮੈਨੂੰ ਝੀਲਾਂ ਕੋਲੇ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ।
ਭਾਬੀ।
ਬਾਜ ਨਹੀਂ ਨਹੀਂ, ਹੁਣ ਤਾਂ ਆਵਾਜ਼ ਦਾ ਵੀ ਵਹਿਮ ਆ। ਦੇਖੀ ਸਹੀ, ਹੁਣ ਤਾਂ ਮੈਂ ਗੇਟ ਦੇ ਵਿੱਚ ਨਾ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਾ ਦੇਣਾ ਕੁੰਟੂ ਨਿਵਾਸ, ਮਜ਼ਾ ਹੀ ਆ ਜਾਊਗਾ।
ਲੈ ਭਾਬੀ, ਤੈਨੂੰ ਤਾਂ ਸੁਣਦਾ ਵੀ ਨਹੀਂ ਹੈਗਾ, ਉਰੇ ਬੈਠੀ ਗਾਣੇ ਗਾਈ ਜਾਂਦੀ, ਐਡੀ ਕਾਹਦੀ ਖੁਸ਼ੀ ਚੜ ਰਹੀ ਹੈ ਤੈਨੂੰ?
ਕੁੰਡੂ ਤੂੰ?
ਉਹ ਹਾਂ ਭਾਬੀ, ਮੈਂ ਹੀ ਆ। ਕਿਹੜੇ ਸੁਪਨੇ 'ਚ ਖੋ ਰਹੀ ਹੈ ਤੂੰ?
ਤੂੰ ਕਿੱਥੋਂ ਆਇਆ?
ਭਾਬੀ, ਮੈਂ ਤਾਂ ਖੇਤੋਂ ਆਇਆ, ਹੋਰ ਦੱਸ ਮੈਂ ਕਿੱਥੋਂ ਆਉਣਾ ਹੈ?
ਤੇ ਤੇਰਾ ਬਾਈ?
ਬਾਈ ਤਾਂ ਭਾਬੀ ਰਾਤ ਮੇਰੇ ਕੋਲੇ ਆਈ ਸੀ, ਕਹਿੰਦਾ ਠੀਕ ਜਿਹਾ ਨਹੀਂ ਹੈਗਾ, ਮੈਂ ਖੇਤ ਕਣਕ ਰਮਾਉਣ ਵਗ ਗਿਆ। ਕੀ ਗੱਲ, ਬਾਈ ਉੱਠੇ ਨਹੀਂ ਹਜੇ ਤੱਕ?
40 ਕਿੱਲੇ।
ਕੀ ਹੋ ਗਿਆ ਭਾਬੀ?
ਬੱਬੂ ਦੇ 40 ਕਿੱਲਿਆਂ ਦੇ ਲਾਲਚ ਨੇ ਉਸ ਦਾ ਆਪਣਾ ਹੀ ਘਰ ਪੱਟ ਦਿੱਤਾ ਸੀ। 40 ਕਿੱਲਿਆਂ ਦੇ ਲਾਲਚ ਵਿੱਚ ਅੰਨ੍ਹੀ ਹੋਈ ਬੱਬੂ ਨੂੰ ਇਹ ਵੀ ਨਾ ਪਤਾ ਲੱਗਿਆ ਕਿ ਜਿਸ ਨੂੰ ਉਹ ਮਾਰ ਰਹੀ ਸੀ, ਉਹ ਉਸਦੇ ਘਰ ਵਾਲਾ ਕਰਮਾ ਸੀ। ਉਹ ਸਿਆਣੇ ਕਹਿੰਦੇ ਨੇ ਨਾ ਕਿ ਜੇ ਕਿਸੇ ਲਈ ਟੋਆ ਪੱਟੋਗੇ ਤਾਂ ਉਸ ਵਿੱਚ ਪਹਿਲਾਂ ਖੁਦ ਗਿਰੋਗੇ। ਲਾਲਚ ਦਾ ਅੰਤ ਬੁਰਾ ਹੀ ਹੁੰਦਾ ਹੈ, ਜੋ ਕਿ ਬੱਬੂ ਨੂੰ ਆਪਣੇ ਘਰ ਵਾਲੇ ਦੀ ਜਾਨ ਗਵਾ ਕੇ ਭੁਗਤਣਾ ਪਿਆ।
ਕਦੇ ਵੀ ਲਾਲਚ ਵਿੱਚ ਐਨੇ ਅੰਨ੍ਹੇ ਨਾ ਹੋਵੋ ਕਿ ਤੁਸੀਂ ਆਪਣਾ ਚੰਗਾ ਮਾੜਾ ਸਭ ਕੁਝ ਭੁੱਲ ਜਾਓ। ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।